ਨਸ਼ੇ ਨੂੰ ਜੜ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਤਰਨਤਾਰਨ ਦੇ ਵਿੱਚ anti drone system ਲਾਂਚ ਕਰ ਦਿੱਤਾ ਹੈ, ਜੋ ਕਿ ਪਾਕਿਸਤਾਨ ਤੋਂ ਆਉਣ ਵਾਲੇ drone ਨੂੰ ਮਾਰ ਮੁਕਾਏਗਾ।
ਭਾਰਤ ਦਾ ਵੱਡਾ ਦੁਸ਼ਮਣ ਪਾਕਿਸਤਾਨ, ਜੋ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਪੰਜਾਬ 'ਚ ਲਗਾਤਾਰ ਨਸ਼ਾ ਭੇਜ ਰਿਹਾ, drone ਰਾਹੀਂ ਨਸ਼ੇ ਸੁੱਟ ਰਿਹਾ, ਪਰ ਹੁਣ ਤੋਂ ਅਜਿਹਾ ਨਹੀਂ ਕਰ ਸਕੇਗਾ। ਸਰਹੱਦ ਪਾਰੋਂ ਜੇ ਕੋਈ drone ਆਇਆ ਤਾਂ ਮਾਰ ਮੁਕਾਇਆ ਜਾਏਗਾ, ਕਿਉਂਕਿ ਮਾਨ ਸਰਕਾਰ ਨੇ ਨਸ਼ੇ ਨੂੰ ਜੜ ਤੋਂ ਖਤਮ ਕਰਨ ਲਈ ਇੱਕ ਵੱਡਾ ਕਦਮ ਚੱਕਿਆ ਹੈ। ਤਰਨਤਾਰਨ 'ਚ anti drone system ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨੂੰ ਬਾਜ ਅੱਖ ਦਾ ਨਾਮ ਦਿੱਤਾ ਗਿਆ ਹੈ, ਜੋ ਪਾਕਿਸਤਾਨ ਤੋਂ ਆਉਣ ਵਾਲੇ drone ਤੇ ਨਜ਼ਰ ਰੱਖੇਗਾ।
ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਉੱਥੇ ਜਿੱਥੇ ਜ਼ਿਆਦਾਤਰ ਜਿਹੜੀ drone ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ drone ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ drone ਨੂੰ ਉਸੇ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ drone ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਸਰਕਾਰ ਨੇ 51 ਕਰੋੜ ਤੋਂ ਵੱਧ ਦੀ ਲਾਗਤ ਨਾਲ 9 anti drone system ਖਰੀਦੇ ਨੇ, ਜਿਨ੍ਹਾਂ ਚੋਂ 3 ਨੂੰ ਲਾਂਚ ਕੀਤਾ ਗਿਆ ਤੇ ਬਾਕੀ 6 ਵੀ ਜਲਦ ਹੀ ਲਾਂਚ ਹੋਣਗੇ, ਤਾਂ ਜੋ ਨਸ਼ੇ ਦੇ ਖਿਲਾਫ ਜੰਗ ਨੂੰ ਹੋਰ ਤੇਜ਼ ਕਰਕੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਇਹ ਸਿਸਟਮ ਲਾਂਚ ਕਰਨ ਦੇ ਨਾਲ ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਬਣ ਗਿਆ ਜਿਸ ਕੋਲ ਆਪਣੇ anti drone system ਨੇ।
इससे अगर कोई भी drone पंजाब के अंदर एंटर करेगा पाकिस्तान से, तो हमारा anti drone system उसको देख लेगा और देखने के बाद उसको वहीं पे ख़त्म कर देगा, वो नीचे गिर जाएगा। तो वो अपना नशा डिलीवर नहीं कर पाएगा। आज 3 anti drone system लागू किए जा रहे हैं। 9 का ऑर्डर है, 6 और अभी कुछ दिनों के अंदर आ जाएंगे। और भी ज़रूरत होगी और भी खरीदेंगे। पंजाब में नशा बंद करने के लिए हमारी सरकार वचनबद्ध है और पंजाब के 3 करोड़ लोगों के साथ मिलकर अब नशे को ख़त्म करेंगे।
ਪੰਜਾਬ ਸਰਕਾਰ ਨੇ ਸਰਹੱਦ ਪਾਰੋਂ ਆਉਣ ਵਾਲੇ drone ਤੇ ਸਖਤੀ ਦਿਖਾਈ ਹੈ। 2024 ਚ 283 drone ਬਰਾਮਦ ਕੀਤੇ ਗਏ, ਜਿਨ੍ਹਾਂ ਚੋਂ ਹਥਿਆਰ, ਹੈਰੋਇਨ ਤੇ ਧਮਾਕਾ ਖੇਜ਼ ਸਮੱਗਰੀ ਮਿਲੀ। ਇਹ ਮੁਹਿੰਮ 2025 ਚ ਵੀ ਜਾਰੀ ਰਹੀ ਤੇ ਹੁਣ ਤੱਕ ਬਾਰਡਰ ਇਲਾਕੇ ਚੋਂ 137 drone ਬਰਾਮਦ ਹੋ ਚੁੱਕੇ ਨੇ। ਨਸ਼ੇ ਕਰਕੇ ਪੰਜਾਬ ਦੇ ਕਈ ਘਰ ਉੱਜੜ ਚੁੱਕੇ ਨੇ, ਕਈ ਨੌਜਵਾਨ ਇਸ ਦੀ ਦਲਦਲ 'ਚ ਫਸੇ ਹੋਏ ਨੇ ਤੇ ਹੁਣ ਸਰਕਾਰ ਨੇ ਨਸ਼ੇ ਦੀ ਜੜ ਤੇ ਵਾਰ ਕੀਤਾ ਹੈ। ਨਸ਼ਾ ਲੈ ਕੇ ਸਰਹੱਦ ਪਾਰੋਂ ਆਉਣ ਵਾਲੇ ਡਰੋਨਾਂ ਨੂੰ ਸਰਹੱਦਾਂ ਤੇ ਹੀ ਮਾਰ ਮੁਕਾਉਣ ਲਈ ਇਹ anti drone system ਲਾਂਚ ਕੀਤੇ ਗਏ ਨੇ। ਤਰਨਤਾਰਨ ਤੋਂ ਰਾਜੀਵ ਸ਼ਰਮਾ, News18 Punjab.
ਰੁਖ ਕਰਾਂਗੇ ਅਗਲੀ ਖਬਰ ਦਾ। ਕਾਂਗਰਸ ਪਾਰਟੀ ਦੇ ਵਿਧਾਇਕ ਸੁਖਪਾਲ ਖਹਿਰਾ ਦੇ ਸਾਬਕਾ ਪੀਐਸਓ ਜੋਗਾ ਸਿੰਘ ਨੂੰ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। 2015 ਦੇ ਡਰੱਗਜ਼ ਕੇਸ ਦੇ ਵਿੱਚ ਖੁਦ ਸੁਖਪਾਲ ਖਹਿਰਾ ਦਾ ਵੀ ਨਾਮ ਆਇਆ ਸੀ ਤੇ ਉਹ ਹਾਈ ਕੋਰਟ ਤੋਂ ਜ਼ਮਾਨਤ ਤੇ ਬਾਹਰ ਨੇ। 2015 ਦਾ ਉਹ ਨਸ਼ਾ ਤਸਕਰੀ ਮਾਮਲਾ ਜਿਸ ਦੇ ਵਿੱਚ ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਗ੍ਰਿਫਤਾਰ ਹੋਏ। ਭਾਵੇਂ ਹੁਣ ਉਹ ਜ਼ਮਾਨਤ ਤੇ ਨੇ, ਪਰ ਹੁਣ ਮੁੜ ਤੋਂ ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਸਾਬਕਾ ਨਿੱਜੀ ਸੁਰੱਖਿਆ ਅਧਿਕਾਰੀ ਜੋਗਾ ਸਿੰਘ ਤੇ ਸ਼ਿਕੰਜਾ ਕੱਸਿਆ ਤੇ ਉਹਨਾਂ ਨੂੰ ਦਿੱਲੀ ਹਵਾਈ ਅੱਡੇ ਤੋਂ ਗ੍ਰਿਫਤਾਰ ਕਰ ਲਿਆ ਗਿਆ। 2015 ਦੇ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਫਾਜ਼ਿਲਕਾ ਪੁਲਿਸ ਨੇ ਇਹ ਐਕਸ਼ਨ ਲਿਆ ਤੇ ਪਿਛਲੇ 10 ਸਾਲ ਤੋਂ ਫਰਾਰ ਚੱਲ ਰਹੇ ਜੋਗਾ ਸਿੰਘ ਨੂੰ ਕਾਬੂ ਕਰ ਲਿਆ ਗਿਆ।
ਉਹਨਾਂ ਦੀ ਫਾਜ਼ਿਲਕਾ ਦੀ ਕੋਰਟ ਨੇ, Honourable District and Session Judge Fazilka ਨੇ ਅਕਤੂਬਰ 2023 ਚ ਉਹਨਾਂ ਦੀ ਬੇਲ ਐਪਲੀਕੇਸ਼ਨ ਡਿਸਮਿਸ ਕੀਤੀ ਔਰ ਉਸ ਤੋਂ ਬਾਅਦ ਜਨਵਰੀ 2024 ਦੇ ਵਿੱਚ ਹਾਈ ਕੋਰਟ ਨੇ ਵੀ ਜਿਹੜੀ ਆ ਉਹਨਾਂ ਦੀ ਬੇਲ ਐਪਲੀਕੇਸ਼ਨ ਡਿਸਮਿਸ ਕੀਤੀ। ਐਲਓਸੀ ਜਿਹੜੀ ਸੀ ਉਹ ਜਾਰੀ ਹੋਈ ਹੋਈ ਸੀਗੀ ਤਾਂ ਕਿ ਉਹ ਵਿਦੇਸ਼ ਨਾ ਭੱਜੇ।
ਦਰਅਸਲ ਜੋਗਾ ਸਿੰਘ ਫਾਜ਼ਿਲਕਾ ਪੁਲਿਸ ਨੂੰ 2015 ਦੇ ਡਰੱਗ ਕੇਸ ਦੇ ਵਿੱਚ ਵਾਂਟਡ ਸੀ। ਇਸ ਕੇਸ ਦੇ ਵਿੱਚ ਮਾਰਕੀਟ ਕਮੇਟੀ ਢਿਲਵਾਂ ਦੇ ਸਾਬਕਾ ਚੇਅਰਮੈਨ ਸਮੇਤ 9 ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਕਾਰਵਾਈ ਦੌਰਾਨ ਪੁਲਿਸ ਨੂੰ ਨਸ਼ਾ, ਸੋਨੇ ਦੇ ਬਿਸਕੁਟ ਤੇ ਇੱਕ ਗੱਡੀ ਬਰਾਮਦ ਹੋਈ। ਜਾਂਚ ਦੌਰਾਨ ਹੀ ਜੋਗਾ ਸਿੰਘ ਦਾ ਨਾਮ ਸਾਹਮਣੇ ਆਇਆ, ਜਿਸ ਤੋਂ ਬਾਅਦ ਪੁਲਿਸ ਉਸ ਦੀ ਭਾਲ ਕਰ ਰਹੀ ਸੀ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਜਿੱਥੇ ਇਸ ਮਾਮਲੇ ਦਾ ਪਿਛੋਕੜ ਦੱਸਿਆ, ਤਾਂ ਉਧਰ ਸੁਖਪਾਲ ਖਹਿਰਾ ਤੇ ਵੀ ਸਵਾਲ ਖੜੇ ਕੀਤੇ।
ਜਦੋਂ ਗੁਰਦੇਵ ਸਿੰਘ ਦੇਬੀ ਡਿਊਰਿੰਗ ਦੀ ਇਨਵੈਸਟੀਗੇਸ਼ਨ, ਕਿਉਂਕਿ ਮੌਕੇ ਤੋਂ ਨਹੀਂ ਫੜਿਆ ਗਿਆ ਸੀ, ਉਹ ਮੌਕੇ ਤੋਂ ਆਪਣੀ ਗੱਡੀ ਲੈ ਕੇ ਭੱਜ ਗਿਆ ਸੀਗਾ ਔਰ ਪੁਲਿਸ ਨੂੰ ਪਿੱਛਾ ਕਰਦੀ ਸੀ, ਥੋੜੇ ਦਿਨਾਂ ਬਾਅਦ ਫੜਿਆ ਗਿਆ ਸੀਗਾ। ਤਾਂ ਉਸ ਸਮੇਂ ਦੌਰਾਨ ਜਦੋਂ ਉਹ ਭਗੌੜਾ ਰਿਹਾ, ਉਸ ਸਮੇਂ ਦੇ ਦੌਰਾਨ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੇ ਬਹੁਤ ਸਾਰੀਆਂ ਕਾਲਸ ਉਹਨਾਂ ਦੀ ਸਿਸਟਰ, ਜਿਹੜੀ ਕਿ ਯੂਕੇ ਦੀ ਰੈਜ਼ੀਡੈਂਟ ਆ, ਚਰਨਜੀਤ ਕੌਰ ਦੇ ਨਾਲ ਗੱਲਬਾਤ ਕਰਦੇ ਸੀ ਔਰ ਉਸੇ ਸਮੇਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਜਿਹੜੇ ਗਨਮੈਨ ਸੀ ਜੋਗਾ ਸਿੰਘ, ਇਹ ਇਹਨਾਂ ਦੇ ਮੋਬਾਈਲ ਤੋਂ ਗੱਲਬਾਤ ਕਰਦੇ ਸੀ। ਲਗਾਤਾਰ ਕਨਵਰਸੇਸ਼ਨ ਜਿਹੜੀ ਆ ਉਹ ਲੰਬਾ ਲੰਬਾ ਸਮਾਂ ਹੁੰਦੀ ਰਹਿੰਦੀ ਸੀਗੀ।
ਖੈਰ, ਭਾਵੇਂ ਪੁਲਿਸ ਨੇ ਜੋਗਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਪਰ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਜਾਂਚ ਦੇ ਵਿੱਚ ਕੀ ਖੁਲਾਸੇ ਹੁੰਦੇ ਨੇ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, News18 Punjab. ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹੜ੍ਹ ਵਾਲੇ ਖਤਰੇ ਦੀ। ਹਿਮਾਚਲ ਅਤੇ ਪੰਜਾਬ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਸੂਬੇ ਦੇ ਵਿੱਚ ਦਰਿਆਵਾਂ ਦੇ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਹਾਲਾਂਕਿ ਸਰਕਾਰ ਹਰ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ, ਪਰ ਲੋਕਾਂ ਨੂੰ ਹੜ੍ਹ ਆਉਣ ਦਾ ਡਰ ਸਤਾ ਰਿਹਾ ਹੈ।
ਉੱਤਰਾਖੰਡ 'ਚ ਕੁਦਰਤ ਨੇ ਭਿਆਨਕ ਰੂਪ ਦਿਖਾਇਆ। ਉੱਤਰਕਾਸ਼ੀ ਦੇ ਪਿੰਡ ਧਰਾਲੀ 'ਚ ਬੱਦਲ ਫਟਿਆ ਤੇ ਘਰਾਂ ਦੇ ਘਰ ਰੁੜ ਗਏ। ਹਿਮਾਚਲ 'ਚ ਵੀ ਹੋਈ ਭਾਰੀ ਬਾਰਿਸ਼ ਨੇ ਲੋਕਾਂ ਨੂੰ ਬੇਹਾਲ ਕਰ ਦਿੱਤਾ। ਮੀਂਹ ਕਰਕੇ ਕਈ ਇਲਾਕਿਆਂ 'ਚ ਹੜ੍ਹ ਆ ਗਏ, ਜਿਸ ਦਾ ਅਸਰ ਪੰਜਾਬ ਤੇ ਵੀ ਨਜ਼ਰ ਆਇਆ। ਦਸੂਹਾ 'ਚ ਪੌਂਗ ਡੈਮ ਦਾ ਪਾਣੀ ਦਾ ਪੱਧਰ ਵੱਧ ਕੇ 1376 ਫੁੱਟ ਤੇ ਜਾ ਪਹੁੰਚਿਆ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 4 ਫੁੱਟ ਹੇਠਾਂ ਹੈ। ਜੇ ਪਾਣੀ ਹੋਰ ਵਧਿਆ ਤਾਂ ਹਾਲਾਤ ਖਰਾਬ ਹੋ ਸਕਦੇ ਨੇ। ਡੈਮ ਦੇ ਨੇੜਲੇ ਇਲਾਕਿਆਂ 'ਚ ਰਹਿਣ ਵਾਲੇ ਲੋਕਾਂ ਦੀ ਚਿੰਤਾ ਵਿਚਾਲੇ ਟਾਂਡਾ 'ਚ ਸ਼ਾਹ ਬੈਰਾਜ ਦੇ ਗੇਟ ਖੋਲ੍ਹ ਦਿੱਤੇ ਗਏ, ਜਿਸ ਦਾ ਕਾਰਨ ਡੈਮ 'ਚ ਪਾਣੀ ਵਧਣਾ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਵੀ ਅਲਰਟ ਤੇ ਹੈ।
ਤਸਵੀਰਾਂ ਦਿਖਾਵਾਂਗੇ ਕਿ ਪਾਣੀ ਦਾ ਜੋ ਇਨਫਲੋ ਹੈ, ਉਹ ਵੀ ਵੱਧ ਚੁੱਕਿਆ। ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜੇ ਬੀਤੇ ਦਿਨ ਦੀ ਗੱਲ ਕਰੀਏ, ਬੀਤੇ ਦਿਨ ਦੇ ਮੁਕਾਬਲੇ ਜੋ ਪਾਣੀ ਦਾ ਲੈਵਲ ਹੈ, ਉਹ 1376.30 ਫੁੱਟ ਵੱਧ ਚੁੱਕਿਆ ਹੈ।
ਸ਼ਾਹ ਬੈਰਾਜ ਤੋਂ 40,000 ਕਿਊਸਿਕ ਪਾਣੀ ਬਿਆਸ ਦਰਿਆ 'ਚ ਛੱਡਿਆ ਜਾ ਰਿਹਾ ਹੈ, ਜਿਸ ਕਰਕੇ ਦਰਿਆ ਦੇ ਨੇੜਲੇ ਇਲਾਕੇ ਦੇ ਲੋਕਾਂ 'ਚ ਖਤਰੇ ਦੀ ਘੰਟੀ ਵੱਜੀ ਹੈ। ਬਿਆਸ ਦਰਿਆ 'ਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਅੱਧਾ ਫੁੱਟ ਹੇਠਾਂ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਨੇ ਅਲਰਟ ਜਾਰੀ ਕਰ ਦਿੱਤਾ।
ਰਹੇ ਹਾਂ। ਬਿਆਸ ਦਰਿਆ ਦੇ ਕੰਢੇ ਇਸ ਸਮੇਂ ਮੌਜੂਦ ਹਾਂ ਅਸੀਂ ਔਰ ਦਰਿਆ ਦੇ ਇਸ ਸਮੇਂ ਜੇਕਰ ਜਲ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜੋ ਜਲ ਪੱਧਰ ਹੈਗਾ ਹੁਣ ਟੌਪ ਜੋ ਹੈਗਾ ਮਾਪਿਆ ਜਾ ਚੁੱਕਾ ਹੈ, ਜੋ ਪੀਕ ਪੁਆਇੰਟ ਸੀਗਾ ਉੱਥੋਂ ਤੱਕ ਮਾਪਿਆ ਜਾ ਚੁੱਕਾ ਹੈ ਔਰ ਮਹਿਜ ਅੱਧੇ ਫੁੱਟ ਦੀ ਦੂਰੀ ਜਿਹੜੀ ਹੈਗੀ ਆ ਹੁਣ ਯੈਲੋ ਅਲਰਟ ਇੱਥੇ ਜਿਹੜਾ ਹੈਗਾ ਜਾਰੀ ਹੋਣ ਤੋਂ ਪਹਿਲਾਂ ਦੀ ਰਹਿ ਗਈ ਹੈ।
ਇੱਕ ਪਾਸੇ ਦਰਿਆਵਾਂ ਦਾ ਪਾਣੀ ਉਫਾਨ ਤੇ ਹੈ, ਲੋਕ ਹੜ੍ਹ ਦੇ ਖਤਰੇ ਤੋਂ ਡਰੇ ਹੋਏ ਨੇ, ਤਾਂ ਦੂਜੇ ਪਾਸੇ ਹਰ ਸਥਿਤੀ ਨਾਲ ਨਜਿੱਠਣ ਦਾ ਸਰਕਾਰ ਦਾਅਵਾ ਕਰ ਰਹੀ ਹੈ।
ਬਿਲਕੁਲ ਪੂਰੀ ਤਿਆਰੀ ਹੈ ਜੀ, ਬਿਲਕੁਲ ਸਾਰੇ ਪ੍ਰਬੰਧ ਮੁਕੰਮਲ ਨੇ। ਫਲੱਡਾਂ ਨਾਲ ਨਜਿੱਠਣ ਦੇ ਲਈ ਪੂਰੀਆਂ ਟੀਮਾਂ ਨੇਗੀਆਂ। ਸਾਰੇ ਪ੍ਰਬੰਧ ਸਾਡੇ ਮਿਨਿਸਟਰ ਸਾਹਿਬਾਨ ਖੁਦ ਦੇਖ ਰਹੇ ਨੇ, ਵਰਿੰਦਰ ਗੋਇਲ ਜੀ। ਸਾਰੇ ਪ੍ਰਬੰਧ ਮੁਸ਼ਕਿਲ ਨੇ, ਕਿਤੇ ਵੀ ਐਸੀ ਆਫਤ ਨਹੀਂ ਆਉਣ ਦੇਵਾਂਗੇ। ਬਿਲਕੁਲ ਸਾਡੀ ਕੋਸ਼ਿਸ਼ ਆ, ਪਰ ਲੇਕਿਨ ਉਸ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ, ਬਾਰਿਸ਼ ਕਿੰਨੀ ਕੁ ਆ ਜਾਂਦੀ ਹੈ। ਮੈਂ ਇਹਨੂੰ ਨੈਕਸਟ ਟਿੱਪਣੀ ਨਹੀਂ ਕਰਨੀ ਚਾਹੂੰਗਾ, ਪਰ ਲੇਕਿਨ ਸਾਡੇ ਵੱਲੋਂ ਪੁਖਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤੇ।